ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਟਾਈਮ ਹੋ ਗਿਆ ਜੀ 4:30। ਹੁਣ ਮੈਂ ਸੂਟਾਂ ਦਾ ਕੰਮ ਕਰਕੇ ਪਹਿਲਾਂ 12 ਕੁ ਵਜੇ ਬਾਜ਼ਾਰ ਵਗ ਗਏ, ਉਹ ਕੰਮ ਨਿਬੇੜੇ, ਆ ਕੇ ਜਿਹੜੇ ਹੋਰ ਰਹਿੰਦੇ ਸੂਟ ਸਾਟ ਉਹ ਕੱਢੇ ਨੇ ਵਰਕ ਨੂੰ ਦੇਣ ਲਈ। ਹੁਣ ਆਪਾਂ ਬਣਾਉਂਦੇ ਹਾਂ, ਬਲੌਗ ਸ਼ੁਰੂ ਕਰਦੇ ਹਾਂ। ਬਲੌਗ ਦੇ ਵਿੱਚ ਇੱਕ ਅੱਜ ਤੁਹਾਨੂੰ ਆਪਾਂ ਨਵੀਂ ਚੀਜ਼ ਦਿਖਾਵਾਂਗੇ। ਇੱਕ ਆਹ ਦੇਖੋ ਜੀ, ਆਹ ਦੁਪੱਟਾ ਕਿੰਨਾ ਸੋਹਣਾ ਰੈਡੀ ਹੋਇਆ। ਇਹਦੇ ਨਾਲ ਆਪਾਂ ਨੇ ਵਰਕ ਵਾਲਾ ਸੂਟ ਰੈਡੀ ਕਰਿਆ। ਇਹਦੀ ਆਪਾਂ ਫਿਨਿਸ਼ਿੰਗ ਕਰਾ ਲਈਏ ਦੁਪੱਟੇ ਦੀ, ਫੇਰ ਆਪਾਂ ਤੁਹਾਨੂੰ ਪੂਰੀ ਲੁੱਕ ਦਿਖਾਵਾਂਗੇ ਸੂਟ ਦੀ ਵੀਡੀਓ 'ਚ। ਇਹਦੇ ਵੈਸੇ ਤਾਂ ਜਿਹੜਾ ਇਹ ਮੋਰ ਪੰਖੀ ਸਾਈਡ ਇਹਦੇ ਵਿੱਚ ਹੈਂਡ ਵਰਕ ਦੇ ਫਲਾਵਰ ਬਣੇ ਹੋਏ ਸੀ। ਇਹ ਪਤਾ ਫਿਰ ਆਪਾਂ ਨੂੰ ਨਾ ਕਸਟਮਰ ਦੇ ਬਜਟ ਦੇ ਹਿਸਾਬ ਨਾਲ ਸੂਟ ਆ ਜਿਹੜਾ ਤਿਆਰ ਕਰਨਾ ਪੈਂਦਾ। ਆਪਾਂ ਸੂਟ ਤੇ ਸਾਰਾ ਕੰਮ ਓਨਾ ਹੀ ਕੀਤਾ, ਦੁਪੱਟੇ ਦਾ ਕੰਮ ਸਕਿੱਪ ਕਰਾਤਾ। ਦੁਪੱਟੇ ਤੇ ਹੈਂਡ ਵਰਕ ਦਾ ਕੰਮ ਥੋੜ੍ਹਾ ਜਿਹਾ ਕੋਸਟਲੀ ਵੀ ਪੈ ਜਾਂਦਾ ਜੀ, ਉਹਦਾ ਕੋਈ ਫਿਰ ਬਾਅਦ ਦੇ ਵਿੱਚ ਹੈ ਨਾ ਵੀ ਲਿਆ ਵੀ ਨਹੀਂ ਜਾਂਦਾ, ਹੈਵੀ ਵੀ ਹੋ ਜਾਂਦਾ, ਇਸ ਕਰਕੇ। ਚਲੋ ਜੀ, ਹੁਣ ਮੈਂ ਬਾਕੀ ਸੂਟਾਂ ਦਾ ਕੰਮ ਤਾਂ ਤੁਹਾਨੂੰ ਬਾਅਦ 'ਚ ਦਿਖਾਊਂ, ਪਹਿਲਾਂ ਮੈਂ ਤੁਹਾਨੂੰ ਆਪਣੇ ਸੂਟ ਦੀ ਕਲਾਕਾਰੀ ਦਿਖਾਵਾਂ ਅੱਜ ਬਲੌਗ ਦੇ ਵਿੱਚ, ਜਿਹੜੀ ਅਸੀਂ ਨੇ ਇਹ ਕਲਾਕਾਰੀ ਹੈ ਜੀ, ਜਿਹੜੀ ਅਸੀਂ ਨੇ ਦੋਨਾਂ ਭੈਣਾਂ ਨੇ ਕਾਹਲੀ ਦੇ ਵਿੱਚ ਉਹ ਕਰਕੇ ਨਾ, ਕਾਹਲੀ ਕਾਹਲੀ ਛੇਤੀ ਛੇਤੀ ਨੇ ਸਾਡਾ ਕਿੰਨਾ ਕੰਮ ਖਰਾਬ ਕਰਿਆ। 5000 ਰੁਪਏ ਮੇਰਾ ਖਰਾਬ ਹੋ ਗਿਆ, 6, 6500 ਉਹਦਾ ਖਰਾਬ ਹੋ ਗਿਆ। ਉਹਦਾ ਸੂਟ ਮਹਿੰਗਾ ਸੀ, ਮੇਰਾ ਠੀਕ ਸੀਗਾ। ਪੰਜ ਉਹਦਾ ਛੇ ਕੁ ਹੋ ਗਿਆ ਹੋਊਗਾ, ਉਹਦਾ 500 ਸੂਟ ਮਹਿੰਗਾ ਸੀ ਮੇਰੇ ਨਾਲੋਂ। ਜਿਹੜਾ ਅਸੀਂ ਭੂਆ ਜੀ ਦੇ ਬੇਟੇ ਦੇ ਵਿਆਹ ਜਾਣਾ ਤੇ ਉਦੋਂ ਅਸੀਂ ਕੈਂਸਲ ਕਰਤੇ ਵੀ ਸੂਟ ਨਹੀਂ ਬਣਾਉਣਾ। ਮੇਰੇ ਕੋਲ ਤਾਂ ਸੂਟ ਹੈਗੇ ਹੀ ਸੀਗੇ ਬਣਾਉਣ ਨੂੰ, ਉਹਦੇ ਕੋਲ ਹੈ ਨਹੀਂ ਸੀ। ਉਹ ਕਹਿੰਦੀ ਵੀ ਮੈਂ ਸਸਤਾ ਜਿਹਾ ਲੈ ਲੈਂਦੀ ਹਾਂ ਕੋਈ। ਮੈਨੂੰ ਕਿਹਾ ਉਹਨੇ ਸੂਟ ਬਣਾਉਣ ਨੂੰ, ਮੇਰੇ ਕੋਲੇ ਟਾਈਮ ਨਹੀਂ ਸੀਗਾ ਉਦੋਂ, ਕਸਟਮਰ ਦੀ ਬੁਕਿੰਗ ਇੰਨੀ ਜ਼ਿਆਦਾ ਸੀ, ਟਾਈਮ ਨਹੀਂ ਸੀ ਹੈਗਾ ਜੀ ਵੀ ਅਸੀਂ ਜਲਦੀ ਸੂਟ ਤਿਆਰ ਕਰ ਦਈਏ, ਹੈ ਨਾ। ਤਾਂ ਕਰਕੇ ਮੈਂ ਉਹਨੂੰ ਮਨਾ ਕਰਤਾ ਵੀ ਇੰਨੀ ਛੇਤੀ ਸੂਟ ਨਹੀਂ ਤਿਆਰ ਹੋਣਾ। ਉਹਨੇ ਰੱਟ ਫੜ ਲਈ ਫਿਰ ਵੀ ਉੱਥੋਂ ਦੇਖੀਏ, ਉੱਥੋਂ ਦੇਖੀਏ, ਸੰਗਰੂਰ ਵੀ ਦੇਖੇ ਉਹਨੇ, ਉਹਦੇ ਫਿੱਟ ਨਹੀਂ ਆਏ। ਫਿਰ ਉਹਨੇ ਇੱਕ ਬੁਟੀਕ ਕੋਲੋਂ ਦੇਖ ਲਿਆ ਸੂਟ। ਦੋ ਤਿੰਨ ਦਿਨ ਮੈਨੂੰ ਫੋਨ ਕਰਦੀ ਰਹੀ। ਮੈਂ ਕਿਹਾ ਵੀ ਕੋਈ ਨਾ, ਜਦ ਤੂੰ ਆਈ ਮੈਨੂੰ ਬੁਲਾ ਲਈਂ, ਆਪਾਂ ਦੇਖਾਂਗੇ, ਦੇਖਾਂਗੇ। ਮੇਰਾ ਬਿਲਕੁਲ ਵੀ ਮਨ ਨਹੀਂ ਸੀ ਸੂਟ ਲੈਣ ਦਾ, ਮੇਰੇ ਸੂਟ ਪਏ ਸੀ, ਅਸੀਂ ਤਾਂ ਕਿਉਂ ਹੁਣ ਤਾਂ ਤਿਆਰ ਕਰਾ ਕੇ ਹਟੇ ਤੇ ਵਿਆਹ ਵੇਲੇ। ਮੈਨੂੰ ਇਹ ਕਲਰ ਪਸੰਦ ਆ ਗਿਆ। ਤੁਸੀਂ ਦੇਖਿਆ ਹੋਊ ਸਾਡੇ ਵਿਆਹਾਂ ਦੇ ਵਿੱਚ ਪਾਇਆ ਹੋਇਆ ਦੋਨਾਂ ਭੈਣਾਂ ਦੇ ਉੱਥੇ ਵੀ, ਤੇ ਆਪਾਂ ਭੂਆ ਜੀ ਕੇ ਵਿਆਹ 'ਚ ਵੀ ਪਾਇਆ ਸੀਗਾ। ਵੈਸੇ ਤਾਂ ਇਹ ਸੂਟ ਨੂੰ ਕੁਛ ਨਹੀਂ ਹੋਇਆ, ਡਿਜ਼ਾਈਨ ਵੀ ਸੋਹਣਾ ਸੀ ਤੇ ਵੀ ਉਹ ਵੀ ਨਹੀਂ ਸੀਗਾ, ਹਨਾ, ਦੇਖਣ ਨੂੰ ਇਹ ਕੱਪੜਾ ਵੀ ਵਧੀਆ ਲੱਗਦਾ ਸੀ, ਪਰ ਇਹਨੂੰ ਜਦੋਂ ਪਾ ਕੇ ਜਿਹੜਾ ਕਾਰਨਾਮਾ ਹੋਇਆ ਉਹ ਸਾਨੂੰ ਬਾਅਦ ਚੋਂ ਪਤਾ ਲੱਗਿਆ ਪਹਿਨ ਕੇ ਵੀ ਆਹ ਕੀ ਹੋ ਗਿਆ। ਇੰਨੇ ਸੋਹਣੇ ਸੂਟ ਅਸੀਂ ਹੁੱਬ ਕੇ ਬਣਾਏ ਸੀ ਨਾ। ਪਤਾ ਕੀ ਹੈ ਜੀ, ਇਹ ਨਾ ਜਿਹੜੇ ਬੁਟੀਕਾਂ ਵਾਲੇ ਨੇ ਤਾਂ ਹੀ ਰੇਟ ਘੱਟ ਦਿੰਦੇ ਨੇ। ਸਾਨੂੰ ਵੀ ਕਹਿੰਦੇ ਨੇ ਕਸਟਮਰ ਵੀ ਉਹ ਵੀ ਹੋਰ ਥਾਵੇਂ ਰੇਟ ਘੱਟ ਤੁਸੀਂ ਲੁੱਟਦੇ ਹੋ, ਤੁਹਾਡੇ ਰੇਟ ਜ਼ਿਆਦਾ ਨੇ, ਹੋਰ ਕਸਟਮਰ ਹੋਰ ਬੁਟੀਕਾਂ ਵਾਲਿਆਂ ਦੇ ਰੇਟ ਘੱਟ ਨੇ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਰੈਡੀਮੇਡ ਸੂਟ ਹੈਂਡ ਵਰਕ ਦਾ ਬਣਿਆ ਹੋਇਆ।
ਅਸੀਂ ਨੇ ਖੁਦ ਲਿਆ। ਭੈਣ ਵਾਲਾ ਵੀ ਰੈਡੀਮੇਡ ਸੀ ਇਹ ਵੀ, ਪਰ ਉਦੋਂ ਉੱਥੇ ਅਚਾਨਕ ਮੈਨੂੰ ਇਹ ਕਲਰ ਪਸੰਦ ਸੀ। ਮੇਰੀ ਕਲਰ ਚੋਇਸ ਇਹ ਬਹੁਤ ਟਾਈਮ ਦੀ ਤੀ ਵੀ ਮੈਂ ਇੱਦਾਂ ਦਾ ਸੂਟ ਲਾਈਟ ਰਸਟ ਜਿਹਾ ਕਲਰ, ਲਾਈਟ ਔਰੇਂਜ ਜਿਹਾ ਕਲਰ ਬਣਾਉਣਾ। ਨਾਲੇ ਤਾਂ ਇਹ ਥੋੜ੍ਹਾ ਜਿਹਾ ਤਾਂ ਕਲਰ ਡਾਰਕ ਹੋ ਗਿਆ ਉਹਦੇ ਨਾਲੋਂ, ਪਰ ਫਿਰ ਮੈਨੂੰ ਐਂ ਲੱਗਿਆ ਵੀ ਚੱਲ ਉਹਨੇ ਵੀ ਲਿਆ, ਆਪਾਂ ਮੈਨੂੰ ਟਾਈਮ 'ਤੇ ਜਦੋਂ ਪੈਸੇ ਖਰਾਬ ਕਰਨੇ ਹੁੰਦੇ ਨੇ, ਮੇਰਾ ਮਨ ਜਿਹਾ ਬਣ ਗਿਆ ਵੀ ਚੱਲ ਮੈਂ ਵੀ ਲੈ ਲਾਂ, ਹੈ ਨਾ। ਅਤੇ ਆਪਾਂ ਦੇਖੋ ਜੀ ਸਾਡੇ ਰੇਟ ਕਿਉਂ ਜ਼ਿਆਦਾ ਨੇ। ਆਹ ਦੇਖੋ ਜੀ, ਇਹਦਾ ਕੋਈ ਵੀ ਦਬਕਾ ਨਹੀਂ ਰਿਹਾ, ਐਂ ਜਾ ਰਿਹਾ ਸਾਰਾ। ਇੱਕ ਸ਼ੁਰੂ ਹੁੰਦੀ ਹੈ ਲਾਈਨ, ਸਾਰਾ ਜਾਂਦਾ, ਸਾਰੀ ਉੱਧੜ ਗਈ ਬਾਂਹ। ਜਿਹੜੇ ਆਪਣੇ ਆਪਾਂ ਸੂਟ ਬਣਾਉਂਦੇ ਹਾਂ ਜੀ ਖੁਦ, ਉਹਨਾਂ ਦਾ ਕੋਈ ਵੀ ਧਾਗਾ ਨਹੀਂ ਉਤਰੂਗਾ, ਕੋਈ ਵੀ ਸਿੱਪੀ ਦਬਕਾ ਨਹੀਂ ਹੋਊਗਾ, ਕੋਈ ਵੀ ਉਹਦੇ ਵਿੱਚ ਆਹ ਸਪਰਿੰਗ ਜਿਹੇ ਨੇ ਜਿਹੜੇ ਇਹ ਨਹੀਂ ਹੋਣਗੇ, ਕੱਟ ਦਾਣਾ ਹੋਊਗਾ ਵਧੀਆ ਵਾਲਾ ਆਪਾਂ ਮਟੀਰੀਅਲ ਲਾਉਂਦੇ ਹਾਂ ਹੈਂਡ ਵਰਕ ਦੇ ਸੂਟਾਂ 'ਤੇ, ਹੈ ਨਾ, ਤਾਂ ਕਰਕੇ ਉਹ ਮਹਿੰਗੇ ਨੇ। ਆਪਾਂ ਸੂਟ ਬਣਾਉਂਦੇ ਹਾਂ ਜੀ, ਸਾਡਾ ਕੋਈ ਵੀ ਜਿਹੜਾ ਹੈਗਾ ਰੈਡੀਮੇਡ ਸੂਟ ਨਹੀਂ ਹੋਊਗਾ। ਮਸ਼ੀਨ ਵਰਕ ਦਾ ਵੀ ਅਤੇ ਆਰੀ ਵਰਕ ਦਾ ਵੀ, ਹੈਂਡ ਵਰਕ ਦੇ ਵੀ, ਸਾਰੇ ਆਪਾਂ ਖੁਦ ਤਿਆਰ ਕਰਦੇ ਨੇ ਆਪਣੇ ਕਾਰੀਗਰ, ਸਿੰਗਲ ਮਸ਼ੀਨ ਨਾਲ, ਪਫ ਵਾਲੀ ਮਸ਼ੀਨ ਨਾਲ। ਕੋਈ ਪੰਜ ਸੂਟ ਇਕੱਠੇ ਨਹੀਂ ਚੜ੍ਹਦੇ ਜੀ, ਕੋਈ ਦੋ ਨਹੀਂ ਚੜ੍ਹਦੇ, ਕੋਈ ਕੰਪਿਊਟਰ ਵਾਲੀ ਮਸ਼ੀਨ ਨਹੀਂ ਕਰਦੀ ਕੋਈ। ਇੱਕ ਹੁਣ ਨਵਾਂ ਟਰੈਂਡ ਚੱਲਿਆ ਜੀ, ਫਲਾਵਰ ਪ੍ਰੈਸ ਨਾਲ ਚੇਪੋ, ਉਹ ਵੀ ਨਹੀਂ ਆਪਾਂ ਕੰਮ ਕਰਦੇ। ਨਹੀਂ, ਆਪਾਂ ਜਿਹੜੀ ਚੀਜ਼ ਕਸਟਮਰ ਨੂੰ ਪਸੰਦ ਆ ਰਹੀ ਹੈ ਆਪਣੀ, ਆਪਾਂ ਉਹੀ ਕੰਮ ਕਰ ਰਹੇ ਹਾਂ। ਆਪਾਂ ਟਰੈਂਡ ਦੇ ਹਿਸਾਬ ਨਾਲ ਨਹੀਂ ਚੱਲਦੇ। ਵੀ ਜੇ ਹੁਣ ਉਹ ਦੇਖੋ ਜੀ, ਉਹ ਪ੍ਰੈਸ ਵਾਲਾ ਵੀ ਥੋੜ੍ਹਾ ਟਾਈਮ ਹੀ ਚੱਲੂਗਾ ਕੰਮ। ਇਹ ਤੋਂ ਪਹਿਲਾਂ ਨੀਡਲ ਵਾਲਾ ਕਿੰਨਾ ਕੁ ਚਿਰ ਚੱਲ ਪਿਆ। ਨੀਡਲ ਵਾਲਾ ਸਾਨੂੰ ਜਿਹੜਾ ਕੋਈ ਕਸਟਮਰ ਕਹਿ ਦਿੰਦਾ ਹੈ ਨਾ, ਨੀਡਲ ਵਾਲਾ ਸਾਨੂੰ ਜੇ ਕੋਈ ਕਸਟਮਰ ਕਹਿ ਦਿੰਦਾ ਵੀ ਸਾਨੂੰ ਕਰਾ ਦਿਓ, ਅਸੀਂ ਤਾਂ ਉਹ ਕਰਾ ਦਿੰਦੇ ਹਾਂ ਇੱਕ ਦੋ ਪੀਸ ਕਸਟਮਰ ਦੇ ਕਹਿਣ 'ਤੇ। ਅਸੀਂ ਊਂ ਇੱਦਾਂ ਨਹੀਂ ਕਰਦੇ, ਉਹ ਸੇਲ ਨਹੀਂ ਕਰਦੇ ਨੀਡਲ ਵਾਲੇ। ਲਓ ਜੀ, ਇਹਦੀ ਸ਼ਰਟ ਹੈ ਜਿਹੜੀ ਉਹ ਕਿਤੋਂ ਡੱਬ ਪੈ ਗਏ, ਫਿੱਕੀ ਗੂੜ੍ਹੀ ਹੋ ਗਈ। ਅਤੇ ਇਹਦੀ ਸਲਵਾਰ ਦਾ ਕਾਰਨਾਮਾ ਦੱਸਦੇ ਹਾਂ ਤੁਹਾਨੂੰ। ਸ਼ਰਟ ਦੇ ਵਿੱਚ ਆਪਾਂ ਮੰਨ ਲਿਆ ਵੀ ਆਪਾਂ ਫਿਟਿੰਗ ਟਾਈਟ ਕਰ ਲਈ, ਲੂਜ ਨਹੀਂ ਰੱਖੀ, ਤਾਂ ਕਰਕੇ ਉਹ ਸਿੰਜ ਗਈ। ਸਲਵਾਰ ਦੇ ਉੱਪਰ ਜਿਹੜੀ ਆਪਣੀ ਗੋਡੇ ਵਾਲੀ ਸਾਈਡ ਸਿਲਾਈ ਹੁੰਦੀ ਹੈ ਨਾ, ਮੈਂ ਗੋਡੇ ਵਾਲੀ ਸਲਵਾਰ ਪਾ ਕੇ ਜ਼ਿਆਦਾ ਰਾਜੀ ਹਾਂ, ਮੈਂ ਸਟੇਟ ਸਲਵਾਰ ਘੱਟ ਪਾਉਂਦੀ ਹਾਂ। ਪਹਿਲੀ ਗੱਲ ਤਾਂ ਇਹਦਾ ਕੱਪੜਾ ਨਹੀਂ ਪੂਰਾ ਸੀ ਜੀ, ਦੇਖੋ ਇਸ ਤਰ੍ਹਾਂ ਜੋੜ ਪਏ ਨੇ। ਇਹ ਤਾਂ ਚਲੋ ਜੀ ਸਾਡਾ ਕਾਰੀਗਰ ਟੇਲਰ ਵਧੀਆ ਹੈਗਾ, ਉਹ ਵਿਚਾਰਾ ਵੀ ਕਰ ਦਿੰਦਾ ਕੋਈ ਨਾ ਕੋਈ ਸੈਟਿੰਗ। ਨਹੀਂ ਆਮ ਜੇ ਆਪਾਂ ਹੋਰ ਕਿਸੇ ਤੋਂ ਸਿਲਾਈ ਕਰਾਈਏ ਨਾ, ਉਹ ਤਾਂ ਉਹਦੀ ਕਹਿੰਦੇ ਨੇ ਮੈਡਮ ਜੀ ਕੱਪੜਾ ਘੱਟ ਹੈ। ਅਤੇ ਵੈਸੇ ਤਾਂ ਇਹਨੂੰ ਹੱਥ ਲਾਇਆ ਕਹਿੰਦੇ ਹੁੰਦੇ ਨੇ ਭੁਰਦਾ, ਉਹ ਕੰਮ ਹੈ ਇਹਦਾ ਤਾਂ। ਦੇਖੋ ਜੀ, ਇਹ ਗੋਡੇ ਵਾਲੀ ਸਾਈਡ ਵਾਲੀ ਸਿਲਾਈ ਹੈ, ਹੈ ਨਾ। ਲਓ ਜੀ, ਇਹ 'ਤੇ ਕੀ ਅਸਰ ਪਿਆ ਹੋਊਗਾ, ਕੀ ਜ਼ੋਰ ਪਿਆ ਹੋਊਗਾ। ਇਹ ਸਾਰੀ ਸੀਣ ਹੈ ਜਿਹੜੀ ਸਿੱਜੀ ਹੋਈ ਹੈ ਧੁਰ ਤੱਕ। ਇਹ ਤੁਹਾਨੂੰ ਫੋਨ ਦੇ ਵਿੱਚ ਘੱਟ ਦਿਖ ਰਹੀ ਹੈ, ਇਹ ਤਾਂ ਬਹੁਤ ਸਿੱਜੀ ਹੋਈ ਹੈ। ਦੇਖੋ ਜੀ, ਇਹਦੇ ਬਾਕੀ ਦੇਖੋ, ਇੱਕ ਸੀਣ ਹੋਰ ਦਿਖਾਉਣੀ ਆ ਤੁਹਾਨੂੰ ਮੈਂ। ਸਲਵਾਰ 'ਤੇ ਤਾਂ ਕੋਈ ਐਡਾ ਹੈ ਨਾ ਭਾਰੀ ਕੰਮ ਨਹੀਂ ਹੁੰਦਾ ਵੀ ਵਜਨ ਆ ਜਾਊਗਾ, ਸ਼ਰਟ ਦੀ ਫਿਟਿੰਗ ਮੰਨੀ। ਆਹ ਦੇਖੋ ਜੀ, ਐਂ ਸੀਣਾ, ਆਹ ਹਾਲ ਹੋਏ ਪਏ ਨੇ। ਇੰਨੇ ਪੈਸੇ ਲਾ ਕੇ ਸੂਟ ਐਂ ਹੋ ਗਿਆ ਸਾਡਾ। ਇੱਕ ਵਾਰੀ ਧੋਤਾ ਇਹ ਮੈਂ ਤਾਂ, ਉਹ ਤਾਂ ਕਹਿੰਦੀ ਡਰਾਈ ਕਲੀਨ ਕਰਾਵਾਂਗੇ। ਮੇਰਾ ਤਾਂ ਪਤਾ, ਮੈਂ ਜਦੋਂ ਬਰਾਤ ਤੋਂ ਆ ਕੇ ਭੂਆ ਜੀ ਦੇ ਬੇਟੇ ਤੋਂ ਇਹ ਸ਼ਾਮ ਨੂੰ ਸੂਟ ਕੱਢ ਕੇ ਟੰਗਣ ਲੱਗੀ, ਮੇਰੀ ਸਿਉਣ 'ਤੇ ਨਿਗਾਹ ਪੈ ਗਈ। ਮੈਂ ਕਿਹਾ ਹਾਏ ਰੱਬਾ, ਇਹ ਤਾਂ ਸਿੰਜ ਵੀ ਗਿਆ। ਦਿਨ ਦਿਨ 'ਚ ਅਸੀਂ ਨੇ 5-4 ਘੰਟੇ ਸੂਟ ਪਾਇਆ, ਪਾ ਕੇ ਕੋਈ ਐ ਨਹੀਂ ਵੀ ਆਪਾਂ ਰਾਤ ਨੂੰ ਪੈ ਗਏ, ਕੁਰਸੀਆਂ 'ਤੇ ਬੈਠੇ ਹਾਂ ਜਾਂ ਤੁਰੇ ਫਿਰੇ ਹਾਂ ਜਾਂ ਗੱਡੀ 'ਚ ਬੈਠੇ ਹਾਂ, ਬਸ ਇੰਨੇ ਕੁ ਨਾਲ ਇਹ ਸੂਟ ਦਾ ਹਾਲ ਹੋ ਗਿਆ।
ਆਪਾਂ ਇਹੀ ਕਹਿੰਦੇ ਹਾਂ ਬੁਟੀਕਾਂ ਵਾਲੀਆਂ ਭੈਣਾਂ ਨੂੰ, ਤੁਸੀਂ ਦੱਸ ਕੇ ਦੇ ਦਿਆ ਕਰੋ ਵੀ ਇਹ ਰੈਡੀਮੇਡ ਸੂਟ ਹੈ ਵੀ ਹਨਾ। ਬਾਕੀ ਵੀ ਇਹਦਾ ਕੱਪੜਾ ਭਾਈ ਇਹਦਾ ਦੇਖ ਲਓ, ਇਦਾਂ ਦਾ ਹੀ ਹੈ। ਇੰਨਾ ਤੁਸੀਂ ਅਗਲੇ ਦਾ ਹਨਾ, ਹੁਣ ਸਾਡਾ 5000 ਤਾਂ ਮੇਰਾ ਖਰਾਬ ਹੋਇਆ, 6000 ਉਹਦਾ ਖਰਾਬ ਹੋਇਆ, 11,000 ਲਾ ਕੇ ਸਾਡੇ ਸੂਟ ਆ ਪਏ ਨੇ। ਸਾਨੂੰ ਤਾਂ ਐਂ ਦੀ ਵੀ ਚੱਲ ਜਿਹੜਾ ਹੁਣ ਸਾਡੇ ਮੂਹਰੇ 21 ਤਰੀਕ ਦਾ ਵਿਆਹ ਆ ਰਿਹਾ, ਉੱਤੇ ਵੀ ਅਸੀਂ ਇਹੀ ਸੂਟ ਪਾ ਲਾਂਗੇ। ਪਰ ਕੀ ਕਰੀਏ ਜੀ, ਆਹ ਦੇਖੋ ਇਹਨਾਂ ਦੇ ਰੈਡੀਮੇਡ ਦਾ ਆਹ ਹਾਲ ਹੈ, ਆਹ ਉਧੜ ਰਿਹਾ ਸਾਰਾ ਕੁਛ, ਐਂ ਜਾਂਦਾ ਧਾਗੇ ਸਿੱਪੀਆਂ, ਬੁਰਾ ਹਾਲ। ਕੋਈ ਇਹਦੇ ਵਿੱਚ ਓਨੀ ਸ਼ਾਈਨਿੰਗ ਨਹੀਂ ਰਹੀ, ਇਹ ਤਾਂ ਭੱਦਾ ਜਿਹਾ ਹੋ ਗਿਆ ਹੋਰ ਹੀ, ਜਿਵੇਂ ਇੰਨੇ ਪੈਸੇ ਲਾਏ ਸੀ। ਮੈਂ ਆਹ ਸਪਰੀਤ ਦਾ ਸੂਟ ਲਿਆਈ ਸੀ 5000 ਦਾ। ਅਸੀਂ ਆਮ ਜਿੱਥੋਂ ਕੱਪੜਾ ਲੈ ਰਹੇ ਹਾਂ, ਇਦੋਂ ਤਾਂ ਅਸੀਂ ਉੱਥੋਂ ਹੀ ਰੈਡੀਮੇਡ ਬਣਿਆ ਹੋਇਆ ਲੈ ਲੈਂਦੇ, ਸਾਨੂੰ ਉੱਥੇ ਯਕੀਨ ਤਾਂ ਹੈਗਾ ਨਾ। ਉੱਥੋਂ ਮੈਂ ਦੇਖੋ 5000 ਦਾ ਸੂਟ ਲਿਆ, ਜਿਹੜਾ ਇਹਦਾ ਖੀਨ ਖਾਬ ਦੀ ਬਰੋਕਟ ਦੀ ਸਲਵਾਰ ਨਾਲ ਹੈ, ਹੈਂਡ ਵਰਕ ਦਾ ਸੂਟ ਹੈ, ਦੁਪੱਟੇ ਤੇ ਵੀ ਵਰਕ ਹੋਇਆ ਹੋਇਆ। 5000 ਦਾ ਸੂਟ ਲਿਆ ਸੀ ਨੇ, ਦੇਖੋ ਤਿੰਨ ਚਾਰ ਥਾਂ ਮੈਨੇ ਪਾ ਵੀ ਲਿਆ, ਮੈਂ ਹੱਥ ਨਾਲ ਵੀ ਧੋਤਾ, ਉਹਦੀ ਕੋਈ ਕੰਪਲੇਨ ਨਹੀਂ ਆਈ। ਬੁਟੀਕਾਂ ਵਾਲੀਆਂ ਭੈਣਾਂ ਪਤਾ ਕੀ ਕਰਦੀਆਂ ਨੇ, ਆਪਦਾ ਫਾਇਦਾ ਦੇਖ ਲੈਂਦੀਆਂ ਨੇ। ਤਾਂ ਹੀ ਅਸੀਂ ਕਹਿੰਦੇ ਸੀ ਵੀ ਹੈਂਡ ਵਰਕ ਦੇ ਸੂਟ ਇੰਨਾ ਘੱਟ ਰੇਟ ਕਿਵੇਂ ਵਿਦ ਦੁਪੱਟਾ ਦੇ ਰਹੇ ਨੇ ਉਹ ਨਾ। ਅਸੀਂ ਕਿੱਦਾਂ ਦੇ ਸੋਚ ਰਹੇ ਤੇ ਵੀ ਆਪਾਂ ਦੇਖ ਕੇ ਆਈਏ, ਅਸੀਂ ਤਾਂ ਦੇਖ ਲਿਆ ਕਾਰਨਾਮਾ, ਆਹ ਹਾਲ ਹੋ ਗਿਆ ਜੀ। ਉਹਦਾ ਭੈਣ ਦਾ ਵੀ ਇਹੀ ਰੰਗ ਹੈ, ਉਹਦਾ ਵੀ ਇਹੀ ਹਾਲ ਹੈ ਸਲਵਾਰ ਦਾ ਬਸ। ਤੇ ਇਸ ਕਰਕੇ ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ, ਭੈਣੇ ਸਾਡਾ ਤਾਂ 5-10 ਹਜ਼ਾਰ ਖਰਾਬ ਹੋ ਗਿਆ ਹਨਾ। ਜਿਹੜਾ ਕਸਟਮਰ ਇਹ ਕਹਿੰਦਾ ਵੀ ਤੁਸੀਂ ਮਹਿੰਗਾ ਲਾਉਂਦੇ ਹੋ, ਉਹ ਵੀ ਤੁਸੀਂ ਇਹ ਚੀਜ਼ਾਂ ਦਾ ਧਿਆਨ ਕਰ ਲਿਆ ਕਰੋ। ਤੁਹਾਡਾ 5 1000, 2000 ਪਿੱਛੇ ਤੁਹਾਡਾ ਇਹ 5-6 ਹਜ਼ਾਰ ਵੀ ਖੂਹ 'ਚ ਜਾਂਦਾ। ਅਸੀਂ ਖੁਦ ਬੁਟੀਕ ਵਾਲੇ ਹੋ ਕੇ ਵੀ ਬੁਟੀਕ ਵਾਲਿਆਂ ਤੋਂ ਧੋਖਾ ਖਾ ਗਏ ਹਨਾ। ਪਰ ਉਹ ਕਾਰਨ ਕੀ? ਕਾਹਲੀ ਜਾਂ ਵੀ ਛੇਤੀ ਸੂਟ ਚਾਹੀਦਾ ਸਾਨੂੰ। ਇਹ ਆਪਾਂ ਨੂੰ ਕਾਹਲੀ ਮਰਵਾ ਦਿੰਦੀ ਹੁੰਦੀ ਹੈ। ਇਹੀ ਕਰਕੇ ਕਹਿੰਦੇ ਆ ਭੈਣੋ, ਤੁਸੀਂ ਆਰਾਮ ਨਾਲ ਸ਼ਾਂਤੀ ਸੁਭਾਅ ਨਾਲ ਸੂਟ ਸਹਿਜ ਮਤੇ ਤਿਆਰ ਕਰਵਾਇਆ ਕਰੋ, ਫਿਰ ਤੁਹਾਡੇ ਸੂਟ ਪੈਸੇ ਲੱਗੇ ਰਾਸ ਵੀ ਆ ਜਾਂਦੇ ਨੇ। ਅਸੀਂ ਕਾਹਲੀ ਦੇ ਪੱਟੇ ਹੋਏ ਆ ਬੈਠੇ ਹਾਂ ਹੁਣ 5-5, 6-6 ਹਜ਼ਾਰ ਨੂੰ ਖੂਹ ਪੱਟ ਕੇ। ਹੁਣ ਮੇਰੇ ਤਾਂ 21 ਤਰੀਕ ਵਾਲੇ ਵਿਆਹ ਨੂੰ ਪੂਰਾ ਜੀ ਨਹੀਂ ਕਰਿਆ ਸੂਟ ਬਣਾਉਣ ਨੂੰ, ਮੇਰਾ ਸੂਟ ਨਹੀਂ ਜੀ ਕਰਦਾ ਤੀ ਬਣਾ ਲਈ। ਹੁਣ ਉਹ ਵੀ ਡਰਾਈ ਕਲੀਨ ਵੀ ਨਹੀਂ ਕਰਾਏ ਗਏ ਵਿਚਾਰਾ, ਜਿਹੜਾ ਜਾਗੋ ਤੇ ਪਾਉਣਾ ਤੀ ਉਹ ਪਾਉਣਾ ਤੇ ਹੁਣ ਕੱਲ੍ਹ ਨੂੰ ਦੇਖਦੇ ਹਾਂ ਜੀ ਡਰਾਈ ਕਲੀਨ ਹੋਊਗੀ। ਤੇ ਚਲੋ ਜੀ, ਹੁਣ ਆਪਾਂ ਟਾਈਮ ਹੋ ਗਿਆ, 5 ਵੱਜ ਗਏ। ਆਹ ਮੈਂ ਪਾਰਸਲ ਵੀ ਪੈਕ ਕਰਨੇ ਨੇ, ਸਵੇਰੇ ਜਲਦੀ ਕਸਟਮਰ ਦਾ ਆਰਡਰ ਹੈ, ਦੇਣਾ ਹੈਗਾ ਆਪਾਂ ਨੇ, ਉਹ ਇੰਡੀਆ ਆ ਗਏ। ਹੁਣ ਕਾਫੀ ਭੈਣਾਂ ਮੇਰੀਆਂ ਇੰਡੀਆ ਫੋਰਨ ਕੰਟਰੀ ਤੋਂ ਚੱਲ ਪਈਆਂ, ਕੁਛ ਕੁ ਪਹੁੰਚ ਗਈਆਂ, ਕੁਛ ਕੁ ਅਜੇ ਪਹੁੰਚ ਰਹੀਆਂ ਨੇ। ਉਹਨਾਂ ਦੇ ਆਪਾਂ ਖਿੱਚ ਨਾਲ ਆਰਡਰ ਤਿਆਰ ਕਰਨੇ ਨੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਬਸ ਹੁਣ ਤਾਂ ਇੱਕ ਹਫ਼ਤੇ ਦੇ ਵਿੱਚ ਸਾਰਾ ਤਕਰੀਬਨ ਕਲੀਅਰ ਕਰ ਦਾਂਗੇ। ਤਾਂ ਕਰਕੇ ਅਸੀਂ ਹੋਰ ਨਵਾਂ ਸਟਾਕ ਘੱਟ ਲਿਆ ਰਹੇ ਹਾਂ ਵੀ ਸਾਡੇ ਕੋਲ ਬਹੁਤ ਪਏ ਨੇ। ਇੱਕ ਕਸਟਮਰ ਦੇ 18 18, 25 25 ਸੂਟ ਜਾਂ ਪਏ ਨੇ ਹਨਾ, ਵੀ ਫਿਰ ਉਹ ਇੱਥੋਂ ਕੇਰਾਂ ਜਗ੍ਹਾ ਬਣਾ ਲਈ, ਜਗ੍ਹਾ ਵੀ ਨਹੀਂ ਹੈਗੀ ਧਰਨ ਨੂੰ। ਇਸ ਕਰਕੇ ਫਿਰ ਆਪਾਂ ਨਾਲ ਦੀ ਨਾਲ ਸੋਹਣੇ ਸੋਹਣੇ ਸੂਟ ਲਿਆਵਾਂਗੇ। ਤੇ ਕਰ ਦਿਓ ਤੁਸੀਂ ਵੀਡੀਓ ਨੂੰ ਅੱਗੇ ਸ਼ੇਅਰ। ਤੁਸੀਂ ਵੀ ਧਿਆਨ ਰੱਖਿਆ ਕਰੋ ਭੈਣੋ ਵੀ ਸਸਤੇ ਦੇ ਮਗਰ ਨਾ ਲੱਗੋ, ਕੱਪੜਾ ਚੈੱਕ ਕਰ ਲਓ ਪਹਿਲਾਂ। ਦੇਖੋ, ਦੱਸ ਕੇ ਦੇ ਦਿਓ ਜੀ। ਮੈਨੂੰ ਇੱਕ ਕਸਟਮਰ ਨੇ ਕਿਹਾ ਵੀ ਅਸੀਂ ਉਹਨਾਂ ਦਾ ਸੂਟ 80 ਗ੍ਰਾਮ ਤੇ ਕਰੇਪ ਤੇ ਬਣਾਤਾ। ਕਹਿੰਦੇ ਜੀ ਅਸੀਂ ਤੁਹਾਨੂੰ 80 ਗ੍ਰਾਮ ਦੀ ਕਰੇਪ ਤੇ ਨਹੀਂ ਕਿਹਾ ਸੀ, ਅਸੀਂ ਤੁਹਾਨੂੰ ਨੈਚੁਰਲ ਕਰੇਪ ਤੇ ਕਿਹਾ ਸੀ। ਨੈਚੁਰਲ ਕਰੇਪ ਦੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੰਪਲੇਨ ਹੈ, ਉਹ ਇੱਥੋਂ ਅੰਡਰ ਆਰਮਸ ਤੋਂ ਸਿੱਜਦੀ ਹੈ। ਜਿਹੜਾ ਮੇਰਾ ਗੋਟਾ ਪੱਤੀ ਵਾਲਾ ਸਕਾਈ ਬਲੂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਸੂਟ ਪਾਇਆ ਸੀ, ਉਹ ਸਾਰਾ ਸਿੱਜਿਆ ਪਿਆ ਉਰੋਂ। ਮੈਂ ਤੁਹਾਨੂੰ ਦਿਖਾਉਂਗੀ ਵੀਡੀਓ ਦੇ ਵਿੱਚ, ਕਈ ਭੈਣਾਂ ਫਿਰ ਵੀ ਯਕੀਨ ਕਰਦੀਆਂ ਨੇ ਉਹ ਤੇ।
ਤੁਸੀਂ ਨੈਚੁਰਲ ਕਰੇਪ ਤੇ ਸੂਟ ਨਾ ਕਰਾਇਆ ਕਰੋ। ਉਹਨਾਂ ਦਾ ਵਧੀਆ ਹੈਂਡ ਵਰਕ ਦਾ ਸੂਟ ਸੀ, ਮੈਂ ਖੁਦ ਨਹੀਂ ਕਰਕੇ ਦਿੱਤਾ। ਉਹ ਕਹਿੰਦੇ ਵੀ ਤੁਸੀਂ ਉਹ 'ਤੇ ਨਹੀਂ ਕਰਿਆ। ਮੈਂ ਕਿਹਾ ਦੀਦੀ, ਕੋਈ ਮਾੜਾ ਕੰਮ ਨਹੀਂ ਕਰਿਆ ਅਸੀਂ, ਤੁਹਾਡਾ ਚੰਗਾ ਹੀ ਕਰਿਆ। ਕੱਲ੍ਹ ਨੂੰ ਤੁਸੀਂ ਉਹਨੂੰ ਪਾਉਂਦੇ ਇੱਕ ਦੋ ਪ੍ਰੋਗਰਾਮਾਂ ਤੇ ਉਹ ਸਿੱਜ ਜਾਂਦਾ ਹਨਾ, ਫਿਰ ਤੁਸੀਂ ਸਾਨੂੰ ਲਾਂਭਾ ਦੇਣਾ ਸੀ। ਦੇਖੋ, ਬੁਟੀਕ ਵਾਲੀਆਂ ਭੈਣਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਦੱਸ ਦਿਆ ਕਰੋ ਵੀ ਭਾਈ ਆਹ ਕਰੇਪ ਤੋਂ ਆਹ ਕੰਪਲੇਨ ਹੈ। ਹੁਣ ਇਹਦੇ ਬਿਲਕੁਲ ਸਲਵਾਰ ਦਾ ਕੱਪੜਾ ਹਲਕਾ ਲੱਗਿਆ ਹੋਇਆ ਜੀ, ਤਾਂ ਹੀ ਇਹ ਸਿੱਜ ਗਈ, ਤਾਂ ਹੀ ਇਹਦਾ ਰੇਟ ਘੱਟ ਸੀਗਾ, ਉੱਤੋਂ ਇਹ ਰੈਡੀਮੇਡ ਸੂਟ ਸੀਗਾ। ਇਸ ਕਰਕੇ ਪਲੀਜ਼ ਆਪਾਂ ਵੀ ਥੋੜ੍ਹਾ ਜਿਹਾ ਬੁਟੀਕ ਵਾਲੀਆਂ ਭੈਣਾਂ ਵੀ ਦਿਮਾਗ ਨੂੰ ਸੈੱਟ ਕਰਕੇ ਆਪਾਂ ਇਕੱਲਾ ਪੈਸਾ ਨਾ ਦੇਖੋ ਜੀ, ਕਸਟਮਰ ਨੂੰ ਸਮਝਾਓ ਵੀ ਇੱਥੋਂ ਇਹਦੀ ਇਹ ਕੰਪਲੇਨ ਹੈ। ਉੱਤੋਂ ਕਸਟਮਰ ਵੀ ਸਮਝੋ ਤੁਸੀਂ ਵੀ ਜੇ ਅਸੀਂ ਜਿਹੜਾ ਬੁਟੀਕ ਵਾਲਾ ਜਿਹੜਾ ਤੁਹਾਨੂੰ ਸਹੀ ਰਾਏ ਦਿੰਦਾ ਜੀ, ਉਹ ਸਹੀ ਹੋਊਗਾ। ਜਿਹੜਾ ਤੁਹਾਨੂੰ ਐਂ ਅਣ ਦੇਖੇ ਵੀ ਇੰਨੇ ਦਾ ਲੈ ਜਾਓ ਜੀ, ਲੈ ਜਾਓ ਜੀ, ਲੈ ਜਾਓ ਜੀ, ਇੰਨੇ ਦਾ ਪਊਗਾ, ਕੋਈ ਨਾ ਜੀ, ਕੋਈ ਨਾ, ਉਹ ਬਸ ਫਿਰ ਆਹ ਦੇਖ ਲਓ ਅਸੀਂ ਇੰਨੇ ਇੰਨੇ ਵਾਲੇ ਹੀ ਹਾਂ, ਆਹ ਸੂਟ ਤੁਹਾਨੂੰ ਮੈਂ ਦਿਖਾਤਾ, ਇੰਨੇ ਵਾਲਾ ਹੀ ਹੈ, ਸਸਤਾ ਹੈ। ਅਤੇ ਇਸ ਕਰਕੇ ਪਲੀਜ਼ ਅਸੀਂ ਉਹਨਾਂ ਨੂੰ ਕਹਿ ਕੇ, ਮੈਂ ਕਿਹਾ ਵੀ ਭੈਣ ਮੈਂ ਆਪਦੀ ਮਨੋਂ ਤਨੋਂ ਪੂਰਾ ਤਸੱਲੀ ਬਖਸ਼, ਫੈਬਰਿਕ ਨਹੀਂ ਮਾੜੀ ਹੋਊਗੀ, ਕੋਈ ਸਿੰਜਣ ਦੀ ਕੰਪਲੇਨ ਆ ਜੇ ਜਾਂ ਕੋਈ ਵਰਕ ਉਧੜਨ ਦੀ ਕੰਪਲੇਨ ਆ ਜੇ, ਅਸੀਂ ਬੈਠੇ ਹਾਂ। ਤੁਸੀਂ 1000-500 ਪਿੱਛੇ ਸੂਟ ਦਾ ਜਿਹੜਾ 5-6 ਹਜ਼ਾਰ ਲੱਗਿਆ ਹੁੰਦਾ, ਉਹ ਵੀ ਨਾ ਖਰਾਬ ਕਰਿਆ ਕਰੋ। ਬਾਕੀ ਜੀ ਦੇਖੋ, ਜੇ ਕਸਟਮਰ ਨਹੀਂ ਮੰਨ ਰਿਹਾ ਵੀ ਸਾਨੂੰ ਚਾਹੀਦੀ ਨੈਚੁਰਲ ਕਰੇਪ ਹੈ, ਉਹਨਾਂ ਨੂੰ ਵਿਸ਼ਵਾਸ ਹੈ ਵੀ ਸਾਨੂੰ ਇਹ ਚਾਹੀਦਾ, ਤਾਂ ਆਪਾਂ ਕਰ ਦਾਂਗੇ, ਉਹਨਾਂ ਦੇ ਹੁਕਮ ਦੇ ਬੱਧੇ ਹਾਂ ਜੀ। ਨਹੀਂ, ਨਵੇਂ ਕਸਟਮਰ ਨੂੰ ਜਾਂ ਜਿਹਨੂੰ ਨਹੀਂ ਪਤਾ, ਉਹਨੂੰ ਆਪਣਾ ਬੁਟੀਕਾਂ ਵਾਲੀਆਂ ਭੈਣਾਂ ਦਾ ਸਮਝਾਉਣ ਦਾ ਫਰਜ਼ ਬਣਦਾ ਜੀ। ਚਲੋ ਜੀ, ਬਾਕੀ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਸਾਡੀ ਇਹ ਰਾਏ ਸਹੀ ਲੱਗੀ ਜਾਂ ਅਸੀਂ ਅੱਗੇ ਤੋਂ ਇਹ ਕੰਮ ਕਰੀਏ, ਜਾਂ ਤੁਸੀਂ ਵੀ ਕਾਹਲੀ ਵਾਲੇ ਕੰਮ ਨਾ ਕਰੋ, ਵਧੀਆ ਆਰਾਮ ਨਾਲ ਸੂਟ ਤਿਆਰ ਕਰਾਓ ਆਪਣੇ। 500-400, 1000 ਰੁਪਏ ਮਹਿੰਗਾ ਸੂਟ ਬਣ ਜੂਗਾ, ਉਹ ਕੋਈ ਗੱਲ ਨਹੀਂ, ਤੁਹਾਡੇ ਕੋਲੇ ਸੂਟ ਸੋਹਣਾ ਬਣੇ, ਤਸੱਲੀ ਬਖਸ਼ ਬਣੇ, ਫਿਰ ਮਨ ਖੁਸ਼ ਹੋ ਜਾਂਦਾ ਹੈ ਨਾ। ਸਾਡੇ ਸੂਟ ਥੋੜ੍ਹੇ ਜਿਹੇ ਲੇਟ ਤਾਂ ਪਹੁੰਚ ਗਏ ਇੱਕ ਦੋ ਕਸਟਮਰ ਕੋਲੇ, ਪਰ ਉਹਨਾਂ ਦਾ ਵਰਕ ਅਤੇ ਫੈਬਰਿਕ ਦੇਖ ਕੇ ਉਹਨਾਂ ਦਾ ਮਨ ਖੁਸ਼ ਹੋ ਗਿਆ, ਸਾਡੇ ਕੋਲੇ ਦੁਬਾਰਾ ਤੋਂ ਰਿਪੀਟ ਦੇ ਵਿੱਚ ਔਡਰ ਚੱਲ ਵੀ ਪਏ। ਚਲੋ ਜੀ, ਪ੍ਰਮਾਤਮਾ ਸਾਰਿਆਂ ਤੇ ਸੁੱਖ ਸ਼ਾਂਤੀ ਰੱਖੇ, ਇੱਦਾਂ ਹੀ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ। ਤੇ ਹੁਣ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।